ਹਾਂਜੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ sangrur pendu vlogs channel ਤੇ। ਅੱਜ ਆਪਾਂ ਤੁਹਾਨੂੰ ਦਿਖਾਉਣਾ ਹੈ ਕੱਦੂਆਂ ਦੀਆਂ ਵੇਲਾਂ ਬਾਰੇ। ਜਿਹੜੇ ਭਰਾ ਕਹਿੰਦੇ ਨੇ ਸਾਡੀਆਂ ਕੱਦੂਆਂ ਦੀਆਂ ਵੇਲਾਂ ਨੂੰ ਫੁੱਲ ਆ ਕੇ ਗਲ ਜਾਂਦੇ ਨੇ, ਕੱਦੂ ਨਹੀਂ ਤਿਆਰ ਹੁੰਦੇ, ਕੱਦੂ ਗਲੀ ਜਾਂਦੇ ਨੇ, ਕੱਦੂ ਲੱਗਦੇ ਨਹੀਂ ਤੇ ਤੋਰੀਆਂ ਨਹੀਂ ਲੱਗਦੀਆਂ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਤਰੀਕਾ ਇੱਕ ਬਹੁਤ ਵਧੀਆ। ਸਾਡੇ ਇੱਕ ਆਹ ਕੱਦੂਆਂ ਦੀ ਵੇਲ ਆ, ਦੇਖੋ ਤੁਸੀਂ, ਇਹ ਤੇ ਇੰਨੇ ਕੱਦੂ ਲੱਗੇ ਹੋਏ ਨੇ, ਦਿਖਾਉਣੇ ਆ ਅਸੀਂ ਤੁਹਾਨੂੰ ਕੱਦੂ। ਹਾਂਜੀ ਦੋਸਤੋ, ਆਹ ਦੇਖੋ ਤੁਸੀਂ ਕੱਦੂ ਲੱਗੇ ਵੇ, ਕੱਦੂ ਤੁਸੀਂ ਦੇਖ ਸਕਦੇ ਹੋ ਲੱਗੇ ਵੇ। ਐਡੇ ਐਡੇ ਦਾ ਚੂਨੇ ਬਹੁਤ ਨੇਗੇ, ਨਿੱਕੇ ਨਿੱਕੇ ਜੇ ਭਰੀਆਂ ਪਈਆਂ ਨੇ। ਇਹਦੇ ਇੱਕ ਵੇਲ ਸਾਡੇ ਭਰੀ ਪਈ ਆ ਕੱਦੂਆਂ ਨਾਲ। ਇਹਦੇ ਕਾਹ ਤੀਗਾ ਇੱਕ ਉਹ ਸੀਗਾ ਚੂਨਾ, ਆਹ ਦੇ ਕਾਹ ਕੱਦੂ ਲੱਗਿਆ ਹੋਇਆ ਗਾ ਲਵੇ। ਹਾਂ, ਇਹਨੂੰ ਅਸੀਂ ਕੱਲ੍ਹ ਨੂੰ ਤੋੜਾਂਗੇ। ਅਸੀਂ ਇਹ ਤੋਂ ਥੋੜ੍ਹੇ ਵੱਡੇ ਕੱਦੂ ਤੋੜਦੇ ਹੁੰਦੇ ਹੈਗੇ। ਆਹ ਦੇ ਕਾਹ ਤੀਗਾ ਪੂਰੀ ਬਹੁਤ ਨੇ ਲੱਗੇ, ਤੁਹਾਨੂੰ ਦਿਖਾਉਣਾ ਕੱਦੂ ਲੱਗੇ ਵੇ। ਆਹ ਦੇ ਕਾਹ ਸੀਗਾ ਚੂਨਾ ਲੱਗਿਆ ਹੋਇਆ, ਇੱਕ ਆਹ ਤੀਗਾ, ਇੱਕ ਆਹ ਸੀਗਾ ਲੱਗਿਆ ਹੋਇਆ। ਗਗਨ ਆਹ ਤੋੜ ਆ ਕੇ ਕੱਦੂ ਤੋੜੀ। ਆਹ ਇਹ ਸਬਜ਼ੀ ਵਾਲਾ ਗਾ ਪੂਰਾ ਹੈਗਾ ਕਿਲੋ ਕੁ ਦਾ ਇਹ। ਏਦੂ ਛੋਟਾ ਕੱਦੂ ਨਹੀਂ ਅਸੀਂ ਤੋੜਦੇ ਹੈਗੇ, ਨਹੀਂ ਦਾਲ ਬਹੁਤ ਸਵਾਦ ਬਣਦੀ ਆ। ਉਧਰਲੀ ਸਾਈਡ ਵੀ ਇੱਕ, ਪਰਲੀ ਸਾਈਡ। ਆਹ ਦੇਖੋ, ਆਪਾਂ ਦੋ ਕੱਦੂ ਸਾਰ ਦੇਣਗੇ, ਪੰਜ ਆਪਾਂ ਮੈਂਬਰਾਂ ਘਰ ਦੇ ਹੈਗੇ ਨੇ, ਤਕਰੀਬਨ ਕਿਲੋ ਕਿਲੋ ਵਾਂਗੂ ਕੱਦੂ। ਦੋ ਕੱਦੂ ਆਪਾਂ ਨੂੰ ਵਧੀਆ ਸਾਰ ਦਿੰਦੇ ਨੇ। ਇਹ ਸਾਡੀ ਬੇਲ ਆ ਜਿਹੜੀ ਉੱਪਰੋਂ ਸੁੱਕਣ ਲੱਗ ਗਈ ਹੈ, ਉੱਪਰੋਂ ਪੀਲੀ ਜਿਹੀ ਹੋਣ ਲੱਗ ਗਈ। ਇਹਦਾ ਵੀ ਤੁਹਾਨੂੰ ਅਸੀਂ ਤਰੀਕਾ ਦੱਸਦੇ ਹਾਂ ਵੀ ਇਹ ਕਿਉਂ ਹੋਣ ਲੱਗ ਗਈ, ਵੀ ਇਹ ਠੀਕ ਕਿਵੇਂ ਕਰਨੀ ਹੈਗੀ। ਆਹ ਦੇਖੋ, ਇੱਧਰਲੀ ਸਾਈਡ ਧੁੱਪ ਪੈਂਦੀ, ਮੈਂ ਤੁਹਾਨੂੰ ਉੱਧਰਲੀ ਸਾਈਡ ਚੱਲ ਕੇ ਦਿਖਾਉਣਾ। ਆਹ ਦੇਖੋ, ਆਪਣੀ ਬੇਲ ਆ ਜਿਹੜੀ ਇਹ ਪੀਲੀ ਜਿਹੀ ਹੋਣ ਲੱਗ ਗਈ, ਪੀਲੇ ਪੱਤੇ ਕਰਨ ਲੱਗ ਗਈ, ਮਤਲਬ ਸੁੱਕਣ ਜਿਹੇ ਲੱਗ ਗਈ ਇਹ। ਜਿਹੜੀਆਂ ਇਹਦੀਆਂ ਲਾਗਰਾਂ ਨੇ, ਲਾਗਰਾਂ ਤਾਂ ਹਰੀਆਂ ਪਈਆਂ ਨੇ। ਆਹ ਦੇਖੋ, ਜਿਵੇਂ ਆਹ ਲਾਗਰਾਂ ਨੇਗੀਆਂ, ਆਹ ਤਾਂ ਲਾਗਰਾਂ ਹਰੀਆਂ ਨੇ, ਇਹਦੇ ਨਿੱਕੇ ਨਿੱਕੇ ਫੁੱਲ ਆਏ ਪਏ ਨੇ, ਚੂਣੇ ਜਿਹੇ ਲੱਗੇ ਪਏ ਨੇ ਨਿੱਕੇ ਨਿੱਕੇ ਜਿਹੇ। ਹਾਂਜੀ, ਇਹ ਨਿੱਕੇ ਨਿੱਕੇ ਚੂਣੇ ਗਲਣ ਲੱਗ ਜਾਂਦੇ ਨੇ। ਲਾਗਰਾਂ ਤੇ ਇਹਦੀਆਂ ਹਰੀਆਂ ਪਈਆਂ ਨੇ, ਉਧਰੋਂ ਪੱਤੇ ਸੁੱਕਣ ਲੱਗ ਗਏ। ਹੁਣ ਇਹਦਾ ਆਪਾਂ ਨੇ ਕੀ ਤਰੀਕਾ ਵਰਤਣਾ ਇਹ ਦੱਸ ਦਿਆਂਗੇ ਤੁਹਾਨੂੰ। ਹਾਂਜੀ, ਤੁਸੀਂ ਨੇ ਕੀ ਕਰਨਾ ਗਾ, ਇਹ ਜਿਹੜੀ ਲਾਗਰ ਹੁੰਦੀ ਆ, ਲਾਗਰ ਨੂੰ ਦੱਬ ਦਿਆ ਕਰੋ ਮਿੱਟੀ 'ਚ, ਮਿੱਟੀ ਦੱਬਦੇ ਚਾਹੇ ਰੂੜੀ 'ਚ ਦੱਬਦੇ। ਸਾਡੇ ਤਾਂ ਆਪਣੇ ਰੂੜੀ ਬਣਾਈ ਵੀ ਉਰੇ, ਰੂੜੀ ਦਾ ਰੇਹ ਹੈਗਾ ਤੇ ਰੂੜੀ 'ਚ ਦੱਬ ਦਿੰਦੇ ਹਾਂ ਅਸੀਂ। ਇਹ ਜਦੋਂ ਆਪਾਂ ਨੇ ਐਂ ਦੱਬਤੀ ਇਹ ਇਹਦੇ ਵਿੱਚ, ਫਿਰ ਇਹਨੇ ਇੱਥੇ ਜੜ੍ਹਾਂ ਲਾ ਜਾਣੀਆਂ ਨੇ। ਆਹ ਦੇ ਹੁਣ ਇਹ ਜਿਹੜੀ ਲਾਗਰ ਹੈਗੀ, ਇਹ ਲਾਗਰ ਆਪਾਂ ਨੇ ਉਰੇ ਦੱਬਤੀ ਰੂੜੀ 'ਚ, ਹੁਣ ਇਹ ਇੱਥੇ ਜੜ੍ਹਾਂ ਲਾ ਜਾਊਗੀ। ਉਧਰੋਂ ਬੇਲ ਚੱਕ ਚਾਹੇ ਸੁੱਕੇ ਜਾਵੇ ਚਾਹੇ ਸਾਰੀ ਬੇਲ, ਪਰ ਇਹ ਲਾਗਰ ਨੇ ਇੱਥੇ ਜੜ੍ਹਾਂ ਲਾ ਜਾਣਾ, ਇਹ ਗਾਹਾਂ ਦੀ ਗਾਹਾਂ ਹਰੀ ਰਹੂਗੀ। ਐਵੇਂ ਜਿ ਜਿਹੜੀਆਂ ਇੱਧਰਲੀਆਂ ਲਾਗਰਾਂ ਨੇ, ਇਹ ਵੀ ਆਪਾਂ ਨੇ ਸਾਰੀਆਂ ਵਿੱਚ ਦੱਬ ਦੇਣੀਆਂ ਨੇ। ਇਹਨਾਂ ਨੂੰ ਇੱਥੋਂ ਖੁਰਾਕ ਮਿਲਣ ਲੱਗ ਜਾਊਗੀ। ਇਹਨੂੰ ਕੱਲੀ ਜੜ ਤੋਂ ਖੁਰਾਕ ਨਹੀਂ ਮਿਲਦੀ ਹੈਗੀ, ਇਹਨੂੰ ਗਾਹਾਂ ਤੋਂ ਖੁਰਾਕ ਮਿਲੂਗੀ ਫਿਰ। ਆ ਜਿਹੜੀਆਂ ਆਪਣੇ ਲਾਗਰਾਂ ਨੇ, ਆਪਣੇ ਲਾਗਰਾਂ ਸਾਰੀਆਂ ਦੱਬ ਦੇਣੀਆਂ ਨੇ। ਜੇ ਤੁਸੀਂ ਆਖੋ ਵੀ ਇਹ ਦੇਸੀ ਰੇਹ ਨਾਲ ਬੇਲ ਮੱਚ ਜਾਂਦੀ ਆ, ਮੱਚਦੀ ਨਹੀਂ ਹੁੰਦੀ ਬੇਲ ਦੇਸੀ ਰੇਹ ਨਾਲ। ਦੇਸੀ ਰੇਹ ਕੁਛ ਨਹੀਂ ਕਹਿੰਦਾ ਹੁੰਦਾ ਇਹਨਾਂ ਨੂੰ ਬੇਲਾਂ ਨੂੰ। ਇਹ ਇੱਥੇ ਜੜ੍ਹਾਂ ਲਾ ਜਾਣੀਆਂ ਨੇ ਹੁਣ ਇਹਨੇ, ਇਹਨੂੰ ਪੂਰੀ ਖੁਰਾਕ ਮਿਲੂਗੀ। ਫਿਰ ਜਿਹੜੇ ਨਿੱਕੇ ਨਿੱਕੇ ਚੂਣੇ ਲੱਗੇ ਹੋਏ ਨੇ, ਫਿਰ ਇਹ ਖਰਾਬ ਨਹੀਂ ਹੁੰਦੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪੂਰੀ ਖੁਰਾਕ ਮਿਲਣ ਲੱਗ ਜੂ ਆ ਚੂਣਿਆਂ ਨੂੰ। ਜਦੋਂ ਇਹਨਾਂ ਨੂੰ ਪੂਰੀ ਖੁਰਾਕ ਮਿਲ ਗਈ, ਫਿਰ ਇਹਨਾਂ ਨੇ ਆਪੇ ਕੱਦੂ ਤਿਆਰ ਹੋ ਜਾਣੇ ਨੇ, ਫਿਰ ਇਹ ਗਲਦੇ ਨਹੀਂ ਹੈਗੇ। ਉਧਰਲੀ ਸਾਈਡੋਂ ਵੀ ਦੱਬ ਕੇ ਆਈਏ ਆਪਾਂ, ਆ ਜਾ।
ਆ ਆ ਵੀ ਆਪਾਂ ਨੇ ਰੇਹ 'ਚ ਦੱਬਤੀ ਉਰੇ, ਇਹ ਇੱਥੇ ਜੜ੍ਹਾਂ ਲਾ ਜੂਗੀ। ਜਿਹੜੇ ਸਾਰੇ ਚੂਨੇ ਲੱਗੇ ਹੋਏ ਨੇ, ਸਾਰੇ ਚੂਨੇ ਤਿਆਰ ਹੋ ਜਾਣਗੇ। ਆ ਜਿਵੇਂ ਆਹ ਚੂਨੇ ਨੇ ਲੱਗੇ ਹੋਏ ਨਿੱਕੇ ਨਿੱਕੇ ਜੇ, ਆਹ ਕਿੰਨੇ ਨੇ, ਤਿੰਨ ਚਾਰ ਨੇ, ਸਾਰੀਆਂ ਲਗਰਾਂ ਭਰੀਆਂ ਪਈਆਂ ਨੇ। ਇਹਨੇ ਇੱਥੇ ਜੜ੍ਹਾਂ ਲਾ ਕੇ ਇੱਥੇ ਨੂੰ ਖੁਰਾਕ ਮਿਲ ਜਾਣੀ ਆ, ਫਿਰ ਇਹ ਗਲਦੇ ਨਹੀਂ ਹੈਗੇ। ਐਵੇਂ ਜ਼ਿਕਰ ਆ ਤੇ ਇੱਕ ਇੱਧਰ। ਐਂ ਦੱਬ ਦਿਆ ਕਰੋ ਇਹਨਾਂ ਨੂੰ, ਫਿਰ ਇਹ ਕੱਦੂ ਤਿਆਰ ਹੋ ਜਾਂਦੇ ਨੇ ਲਾ ਕੇ, ਇਹਨਾਂ ਨੂੰ ਖੁਰਾਕ ਮਿਲਣ ਲੱਗ ਜਾਂਦੀ ਹੈ ਪੂਰੀ। ਇਹ ਤੇ ਕੋਈ ਅਸੀਂ ਨੇ ਸਪਰੇਅ ਨਹੀਂ ਕਰੀ, ਕੋਈ ਇਹ ਝਰੇ ਨਹੀਂ ਪਾਇਆ, ਕੁਛ ਨਹੀਂ ਕਰਿਆ, ਬਸ ਬੇਲ ਇਹ ਦੇਸੀ ਰੂੜੀ ਦੇ ਵਿੱਚ ਲੱਗੀ ਹੋਈ ਆਪਣੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਕਮੈਂਟਾਂ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ।
ਲਾਈਕ ਕਮੈਂਟ ਕਰੋ।